ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਵਹਿੜਾਂ ਤੇ ਇੱਕ ਵੀਰ ਦੇ ਕੋਲ ਮੱਝ ਆ ਤੇ ਤਿੰਨੇ ਪਸ਼ੂ ਤੋਕੜ ਗੱਭਣ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਕਿਰਪਾ ਹੈ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਤੇ ਆਪਣਾ ਵੀਰ ਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀਏ ਵੀਰ ਜੀ।
ਆਹ ਦੱਸਿਓ ਪਹਿਲੇ ਨੰਬਰ ਤੇ ਬੈਠ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਹੈ?
ਇਹ ਪਹਿਲਾ ਸੂਆ ਮੰਨ ਲਓ ਸੂਈ, ਦੂਜੇ ਦੀ ਮੰਨ ਲਓ ਵੀ ਗੱਭਣ ਆ 5.5 ਮਹੀਨਿਆਂ ਦੀ।
ਅੱਛਾ ਜੀ।
ਯਾਰ ਕਿ ਦੂਸਰਾ ਸੂਆ ਸੂਣਾ ਇਹਨੇ 9 ਜੇ 10 ਜਿੰਨਾ ਦੁੱਧ ਤਿਆਰ ਜੇ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਾਜੀ, 5 ਮਹੀਨੇ ਦੱਸਿਆ ਗੱਭਣ?
5.5 ਮਹੀਨੇ ਦੀ ਵੀਰ ਜੀ।
5.5 ਮਹੀਨਿਆਂ ਦੀ ਚੈੱਕ ਪਾਸ ਆ ਤੇ 9 ਤੋਂ 10 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ।
5.5 ਚੈੱਕ ਪਾਸ ਆ।
ਤੇ ਕਰੋ ਚੈੱਕ ਬਾਕੀ ਲੇਵਾ ਲੂਵਾ ਤੁਸੀਂ।
ਹਾਂਜੀ। ਹਾਂ, ਸਾਂਭੀ ਵੀ ਚੰਗੀ ਆ ਵੀਰ ਜੀ।
ਤੇ ਰਾਜੀ ਰੂਜੀ ਵੀ ਬਹੁਤ ਆ ਤੇ ਕਰੋ ਚੈੱਕ, ਕੱਦ ਕੁੱਦ ਵੀ ਚੰਗਾ ਵਾ। ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ।
ਤੇ ਕਿੰਨਾ ਕੁ ਚੋਇਆ ਸੱਜਣ ਨੇ ਵੀਰ ਜੀ ਦੁੱਧ?
ਸੱਜਣ ਨੇ ਜੱਗੇ ਵੀਰ ਘਰਾਂ ਦੇ 20-22 ਕਿਲੋ ਦੁੱਧ ਚੋਇਆ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਣ ਨੇ 20-22 ਲੀਟਰ ਜਿਹੜਾ ਦੁੱਧ ਚਵਾਇਆ ਵਾ। ਇਸ ਟਾਈਮ ਜਿਹੜਾ 9 ਤੋਂ 10 ਲੀਟਰ ਦੁੱਧ ਤਿਆਰ ਆ ਤੇ 5.5 ਮਹੀਨਿਆਂ ਦੀ ਚੈੱਕ ਪਾਸ ਆ। ਕਰੋ ਚੈੱਕ, ਬਾਕੀ ਬਿਊਟੀ ਬਾਟੀ ਬਹੁਤ ਆ ਬੈੱਡ ਦੇ ਵਿੱਚ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਲਾਗੇ ਤੁਹਾਨੂੰ ਵੀ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਤੇ ਗੈਪ। ਇੱਧਰਲੀ ਸਾਈਡ ਤੋਂ ਜੀ ਦਿਖਾ ਦਿਓ ਮਾੜਾ ਜਿਹਾ। ਹਾਂਜੀ ਬਾਈ ਜੀ, ਕਰ ਸਕਦੇ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਵੀ ਚੰਗੀ ਲੱਗੀ ਆ ਬੈੱਡ ਤੇ।
ਪਾਈਪਾਂ ਹੀ ਲੱਗੀਆਂ ਜੱਗੇ ਵੀਰ ਦੁੱਧ ਵਾਲੀਆਂ ਨੇ ਬੈਠ।
ਹਾਂਜੀ ਹਾਂਜੀ, ਦੋਵਾਂ ਸਾਈਡਾਂ ਤੇ ਬਹੁਤ ਚੰਗੀਆਂ ਪੋਟੀਆਂ ਮਿਲਕ ਵੈਨਾਂ ਲੱਗੀਆਂ ਵਾ।
ਹਾਂਜੀ ਹਾਂਜੀ।
ਤੇ ਕੀ ਮੁੱਲ ਵੀਰ ਜੀ ਫਿਰ ਕਰਨਾ ਰਾ?
ਹਾਂਜੀ। ਮੁੱਲ ਤੇ ਜੱਗੇ ਵੀਰ ਤੁਹਾਨੂੰ ਪਤਾ 20-20 ਕਿਲੋ ਵਾਲੀਆਂ ਹੁਣ 70-75 ਦੀ ਮਿਲਣ ਡਈ ਆ।
ਹਾਂਜੀ।
ਤੇ ਹੁਣ ਤੁਸੀਂ ਦੱਸ ਦਿਓ ਜਿੰਨਾ ਮੁੱਲ ਕਰੀਏ।
ਜਾਇਜ਼ ਜਿਹਾ ਕਰ ਦਈਏ ਆਪਾਂ ਵੀਰ।
ਜਾਇਜ਼ ਕਰ ਦਈਏ।
ਹਾਂਜੀ।
ਮੰਨ ਲਓ ਵੀ ਜਿਹੜੀ ਆਪਾਂ ਦੇ ਦਈਏ 40 ਦੀ ਦੇ ਦਈਏ ਜੱਗੇ ਵੀਰ।
ਵੇਖ ਲਓ, ਹੈਗੀ ਕਸਰ ਤੇ ਕੱਢ ਦਈਏ ਥੋੜੀ ਬਹੁਤੀ।
ਉਹਨੇ ਕਰਾ ਲਓ ਜਾਂ ਕਰਾਉਣਾ ਮਾਨਦਾਨ ਤੁਹਾਂ ਤੇ।
3000 ਛੱਡ ਦਈਏ ਕਿ ਵੱਧ?
ਹਜ਼ਾਰ ਨਾ ਜੱਗੇ ਵੀਰ ਛੱਡੀਏ, ਹਾਂ ਨਾ ਜਿਹੜੀ ਆ ਨਾ 35,000 ਤੇ 200 ਛੋੜ ਹੀ ਕਰਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 35,000 ਚੋਂ 200 ਰੁਪਈਆ ਛੋੜ ਤੇ ਕੱਦ ਕਾਠ ਦੀ ਚੰਗੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ ਇਹਦਾ।
ਹਾਂ, ਛੋੜ ਹੀ ਕਰਾਂਗੇ। ਚੰਗਾ।
ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆ ਵੈੜ ਦੇ ਬਾਰੇ।
ਇਹ ਜੱਗੇ ਵੀਰ ਹੁਣ ਇਹ ਜੇ ਚੋ ਕੇ ਲੈ ਗਏ ਆ, ਦੁੱਧ ਇਹਦੇ ਥੱਲੇ 10 ਕਿਲੋ ਜੀ ਖੁੱਲਾ ਡੁੱਲਾ। ਤੇ ਦੋਵਾਂ ਮਹੀਨੇ ਦੀ ਚੈੱਕ ਪਾਸ ਹੋਈ ਜੇ, ਹੁਣੇ ਚੈੱਕ ਕਰਾ ਕੇ ਆਪਾਂ ਲੈ ਗਏ ਆ।
ਅੱਛਾ, ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਕੋਈ ਵੀਰ ਭਰਾ ਆਪਣਾ ਡਾਕਟਰ ਲੈ ਜਿੱਦਾਂ ਮਰਜ਼ੀ ਚੈੱਕ ਕਰਾ ਕੇ ਲੈ ਜੇ।
ਤੇ ਦੋਵਾਂ ਮਹੀਨਿਆਂ ਦੀ?
ਦੋਵਾਂ ਮਹੀਨੇ ਪੂਰੀ ਚੈੱਕ ਪਾਸ ਹੋਈ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ ਤੇ 10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ।
ਦੁੱਧ ਸੱਜਰ ਨੇ ਜੱਗੇ ਵੀਰ ਇਹਨੇ ਵੀ 20 ਕਿਲੋ ਚਵਾਇਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਤੁਹਾਨੂੰ ਪਤਾ ਵੱਡੀਆਂ ਵੈੜਾਂ ਦੋਵੇਂ।
ਠੀਕ ਹੈ ਜੀ। ਤੇ ਦੋਵੇਂ ਪਸ਼ੂ ਬਿਲਕੁਲ ਸਾਡੇ ਸਾਹਮਣੇ ਆਏ ਆ ਤੇ ਜੇ ਨੱਥਾਂ ਨੁੱਥਾਂ ਵੀ ਵੀਰ ਨੇ ਚੇਂਜ ਕੀਤੀਆਂ ਸੀ।
ਹਾਂਜੀ, ਇਹ ਹੁਣੇ ਆਏ ਤੁਹਾਡੇ ਸਾਹਮਣੇ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਕਰੋ ਚੈੱਕ, ਕੱਦ ਕਾਠ ਦੀ ਇਹ ਵੀ ਚੰਗੀ ਆ ਤੇ ਇਸ ਟਾਈਮ ਜਿਹੜਾ 2 ਮਹੀਨਿਆਂ ਦੀ ਚੈੱਕ ਪਾਸ ਵੀਰ ਨੇ ਕਰਾ ਕੇ ਲਿਆਂਦੀ ਆ ਤੇ 10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ। ਤੇ ਵੀਰ ਨੇ ਇਹਦੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਰੀਡ ਦੇ ਵਿੱਚ ਆ ਦੋਵੇਂ ਵੜਾਂ ਹੀ।
ਪੂਰੇ ਰੰਗ ਬਾਜ ਵਾਲੀਆਂ ਜੱਗੇ ਵੀਰ ਵੈੜਾਂ ਦੋਵੇਂ।
ਤੇ ਇੱਕੋ ਘਰ ਚੋਂ ਲਈਆਂ ਵੀਰ ਜੀ ਕਿ ਜਾਂ ਫਿਰ?
ਨਹੀਂ, ਵੱਖੋ ਵੱਖ ਜੱਗੇ ਵੀਰ ਲਈਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੱਖੋ ਵੱਖ ਵੀਰ ਨੇ ਲਿਆਂਦੀਆਂ ਵਾ। ਤੇ ਇਹਦੀ ਜਿਹੜੀ ਚਵਾਈ ਆ ਵੀਰ ਨੇ ਕਰਕੇ ਤੇ ਫਿਰ ਲੈ ਕੇ ਆਇਆ।
ਹਾਂ, ਇਹ ਕਰਕੇ ਤੇ ਹੁਣੇ ਲੈ ਗਏ, ਤੁਹਾਡੇ ਸਾਹਮਣੇ ਜੱਗੇ ਵੀਰ ਲੈ ਗਏ ਆਪਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਹਾਂ, ਨਾਲੇ ਫਿਰ ਤੁਹਾਨੂੰ ਪਤਾ ਡਾਕਟਰ ਖੜ ਕੇ ਆਪਣਾ ਫਿਰ ਚੈੱਕ ਪਾਸ ਵੀ ਕਰਾਈ ਆਪਾਂ। ਵੀ ਮੰਨ ਲਓ ਉਹ ਵੀ ਚੈੱਕ ਪਾਸ ਕਰਾਈ, ਇਹ ਵੀ ਚੈੱਕ ਪਾਸ ਕਰਾਈ।
ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਜੱਗੇ ਵੀਰ ਜੋ ਮਰਜ਼ੀ ਆ, 35 ਦੀ ਦੇ ਦਈਏ।
ਕਰ ਦਈਏ ਫਿਰ ਜਾਇਜ਼ ਜਾਇਜ਼ ਜੀ।
ਕਰਾ ਲਓ ਜਿੰਨਾ ਕਰਾਉਣਾ।
ਹਜ਼ਾਰ ਕਿ ਦੋ ਛੱਡ ਦਈਏ ਚਵੇਂ?
ਖੁੱਲਾ ਕਰਾ ਲਓ ਜੇ ਕਰਾਉਣਾ ਜੱਗੇ ਵੀਰ।
30 ਦੀ ਜਾਂਦੀ ਫਿਰ ਮੈਂ ਦਿੰਦਾ।
30 ਦੀ ਨਾ ਕਰੀਏ ਜੱਗੇ ਵੀਰ, ਜਿਹੜੀ ਆਪਾਂ ਦੇ ਹੀ ਦੇਣੀ ਆ ਨਾ, ਪੂਰੇ 25 ਅੱਜ 200 ਛੋੜ ਕਰਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ
10 ਕਿਲੋ ਦੁੱਧ ਮੇਰੇ ਘਰੋਂ ਜਿੱਦਾਂ ਮਰਜ਼ੀ ਦੋ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਹੈ। ਲਓ ਬਾਈ, ਤੋਕੜ ਗੱਬਣ 25,000 ਦੇ ਵਿੱਚ ਬਿਲਕੁਲ ਨਾਰਮਲ ਰੇਟ ਕਰਤਾ ਵੀਰ ਨੇ।
ਹਾਂ, ਨਾਰਮਲ ਰੇਟ ਕਰਤਾ ਹੋਇਆ ਜੱਗੇ ਵੀਰ।
ਤੇ 25,000 ਦੇ ਵਿੱਚੋਂ 200 ਰੁਪਈਆ ਛੋੜ ਹੀ ਹੋਣੀ ਆ।
ਮੰਨ ਲਓ ਵੀਰ ਜੀ, ਜੇ ਕਿਤੇ ਕੰਜ ਵੱਛੀ ਲੈਣ ਜਾਈਏ ਤੇ 20 22 ਦੀ ਕੰਜ ਹੀ ਆਉਂਦੀ ਆ। 10 ਕਿਲੋ ਦੁੱਧ ਆ, 2 ਮਹੀਨੇ ਚੈੱਕ ਪਾਸ ਆ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਗਾਂ ਤੁਹਾਨੂੰ ਪਤਾ ਆਸਮਾਨ ਤੇ ਆ।
ਹਾਂਜੀ ਹਾਂਜੀ।
ਤੇ ਆਜੋ ਹੁਣ ਆ ਦੱਸਿਓ ਵੀਰ ਜੀ ਮੱਝ ਦੇ ਬਾਰੇ।
ਇਹ ਮੱਝ ਥੱਲੇ ਜੱਗੇ ਵੀਰ ਦੁੱਧ ਹੈਗਾ 7 7.5 ਕਿਲੋ।
ਅੱਛਾ ਜੀ।
ਤੇ ਮੰਨ ਲਓ ਵੀ 4 ਮਹੀਨੇ ਦੇ ਉੱਤੇ ਚੈੱਕ ਪਾਸ ਆ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਇਹ ਦੁੱਧ ਤੇ ਜ਼ਿਆਦਾ ਸੀ, ਇਹ ਮੰਨ ਲਓ ਪਸ਼ੂ ਵੇਚ ਗਿਆ ਸੀ ਤੇ ਕੱਲੀ ਕਰਕੇ ਜੀ ਨਹੀਂ ਲਾਇਆ 2 ਦਿਨ ਇਹਨੇ।
7 ਲੀਟਰ ਦੁੱਧ ਤੇ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ 9 ਕਿਲੋ ਜੱਗੇ ਵੀਰ ਥੱਲੇ।
ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ ਜੀ, ਇਸ ਟਾਈਮ ਜਿਹੜਾ 7 ਲੀਟਰ ਜਿਹੜਾ ਪੱਕਾ ਵਾ।
ਹਾਂਜੀ, ਦੁੱਧ ਤਿਆਰ ਹੈ।
ਅੱਛਾ ਜੀ।
ਹਾਂਜੀ,
ਤੇ 4 ਮਹੀਨਿਆਂ ਦੀ ਚੈੱਕ ਪਾਸ ਇਹ ਵੀ ਤੇ ਸਾਰੇ ਤੋਕੜ ਗੱਬਣ ਵੀਰ ਦੇ ਕੋਲ ਤੇ ਜਾਇਜ਼ ਮੁੱਲ ਵਿੱਚ ਆ।
ਧਿਆਨ ਨਾਲ, ਧਿਆਨ ਨਾਲ, ਡਰਦੀ।
ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ। ਕੋਈ ਗੱਲ ਨਹੀਂ, ਕੋਈ ਗੱਲ। ਲਓ ਬਾਈ ਜੀ, ਕਰ ਸਕਦੇ ਜੀ ਤੁਸੀਂ ਚੈੱਕ, ਇਹ ਵੀ ਕੱਦ ਕਾਠ ਦੀ ਚੰਗੀ ਆ ਤੇ ਫੇਸ ਕੁਆਲਿਟੀ ਕਰੋ ਚੈੱਕ।
ਡਰਦੀ ਆ ਨਾ ਤਾਂ ਕਰਕੇ।
ਨਾ ਪੁੱਤ ਏ।
ਲਓ ਬਾਈ ਜੀ, ਡਰਦੀ ਥੋੜਾ ਜਿਹਾ ਸਾਡੇ ਕੋਲੋਂ ਤੇ ਭੱਜੀ ਫਿਰਦੀ ਆ ਲਾਗੇ ਲਾਗੇ। ਇਹਨੇ ਸੱਜਣ ਨੇ ਕਿੰਨਾ ਕੁ ਚੋਇਆ ਦੁੱਧ ਫਿਰ ਵੀਰ ਜੀ?
ਜੱਗੇ ਵੀਰ, ਜਿਹੜੇ ਵੀਰ ਕੋਲ ਲਈ ਸੱਜਣ ਨੇ ਆਂਦੇ ਵੀ 14 15 ਕਿਲੋ ਦੁੱਧ ਚਵਾਇਆ, ਹੈਗੀ ਪਿੜ ਪੁੜੇ ਦੀ ਬੜੀ ਤਗੜੀ ਆ।
ਹਾਂਜੀ ਹਾਂਜੀ।
ਹਾਂਜੀ,
ਭਾਜੀ ਕੱਦ ਵਜਨ ਦੀ ਚੰਗੀ ਆ ਤੇ ਥਣ ਥੁਣ ਵੀ ਤੁਸੀਂ ਚੈੱਕ ਕਰ ਸਕਦੇ ਜੀ, ਥੋੜਾ ਡਰਦੀ ਇਸ ਕਰਕੇ ਚਲੋ।
ਕੱਦ ਵਜਨ ਬੜਾ ਹੈ। ਹਾਂਜੀ ਹਾਂਜੀ।
ਤੇ ਕਿੰਨਾ ਕੁ ਦੱਸਿਆ ਦੁੱਧ ਫਿਰ ਚੋਇਆ ਸੱਜਣ ਨੇ?
ਸੱਜਣ ਨੇ ਜੱਗੇ ਵੀਰ ਘਰ ਵਾਲੇ ਨੇ 13 14 ਕਿਲੋ ਦੁੱਧ 15 ਚਵਾਇਆ ਖੁੱਲਾ ਡੁੱਲਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਵੱਡੀ ਆ ਮੱਝ, ਛੋਟੀ ਮੱਝ ਨਹੀਂ ਆ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, 13 14 ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਇਸ ਟਾਈਮ 4 ਮਹੀਨਿਆਂ ਦੀ ਚੈੱਕ ਪਾਸ ਤੇ 7 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਥੱਲੇ।
ਹਾਂਜੀ ਹਾਂਜੀ। ਚੈੱਕ ਪਾਸ 7 ਕਿਲੋ ਦੁੱਧ।
ਤੇ ਇਹਦਾ ਕੀ ਮੁੱਲ ਫਿਰ ਵੀਰ ਜੀ?
ਹਾਂਜੀ ਹਾਂਜੀ। ਮੁੱਲ ਤੇ ਜੱਗੇ ਵੀਰ ਦਾ ਜੋ ਮਰਜ਼ੀ ਕਰੀਏ, 60 ਦੀ ਦੇ ਦਈਏ।
ਜਾਂ ਦੀ ਜਾਇਜ਼ ਜੀ ਵੀਰ।
ਕਰਾ ਦੋ ਜਿੰਨੇ ਕਰਾਉਣੇ।
ਜਾਂ ਦੀ 55 ਦੀ।
55 200 ਰੁਪਏ ਛੋੜ ਹੀ ਕਰਾਂਗੇ ਜੱਗੇ ਵੀਰ।
ਅੱਛਾ।
ਉਹਦਾ ਨੇ ਮੰਨ ਲਓ ਹੈਗੀ 57 58 ਹਜ਼ਾਰ ਦੀ, ਵਜਨ ਦੇ ਹਿਸਾਬ ਨਾਲ ਮੰਨ ਲਓ ਵੀ 50,000 ਦੀ ਵਜਨ ਚ ਹੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਮੰਨ ਲਓ ਗੱਭਣ ਵੀ ਆ, ਦੁੱਧ ਵੀ 7 ਕਿਲੋ ਆ।
ਹਾਂਜੀ ਹਾਂਜੀ।
ਹਾਂ, 55 ਚ 200 ਛੋੜ ਕਰ ਦਾਂਗੇ,
ਲਓ ਭਾਜੀ, 55,000 ਚੋਂ 200 ਰੁਪਈਆ ਵੀਰ ਕਹਿੰਦਾ ਕਿ ਛੋੜ ਹੀ ਹੋਣੀ ਆ।
ਛੋੜ ਹੀ ਕਰ ਦਾਂਗੇ।
ਬਿਲਕੁਲ ਨਿੱਕੇ ਨਿੱਕੇ ਮੁੱਲ ਕੀਤੇ ਵੀਰ ਨੇ ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ।
ਹਾਂਜੀ ਹਾਂਜੀ।
ਕਰੋ ਚੈੱਕ ਬਾਕੀ ਤੁਸੀਂ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।